ਜਿੱਥੇ ਦੁਨੀਆ ਦੇ ਜ਼ਿਆਦਾਤਰ ਦੇਸ਼ਾਂ 'ਚ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਹਾੜਾ ਕ੍ਰਿਸਮਸ ਦੇ ਸਬੰਧ 'ਚ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ, ਉੱਥੇ ਹੀ ਅੱਜ ਚੋਖਾ ਜੀਵਨ ਸਤਸੰਗ ਭਵਨ ਘਰਿੰਡਾ ਕਲੋਨੀ ਵਿਖੇ ਸਮਾਗਮ ਦੀ ਪ੍ਰਧਾਨਗੀ ਕਰਦਿਆਂ ਬਿਸ਼ਪ ਲਾਲ ਮਸੀਹ ਵੱਲੋਂ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਨੂੰ ਸਮਰਪਿਤ ਜਲੂਸ ਕੱਢਿਆ ਗਿਆ। ਇਸ ਜਲੂਸ ਵਿੱਚ ਭਾਰੀ ਗਿਣਤੀ ਵਿੱਚ ਪ੍ਰਭੂ ਯਿਸੂ ਮਸੀਹ ਪ੍ਰੇਮੀਆਂ ਨੇ ਹਾਜ਼ਰੀ ਭਰੀ। ਇਸ ਮੌਕੇ ਬਿਸ਼ਪ ਲਾਲ ਮਸੀਹ ਨੇ ਪ੍ਰਭੂ ਯਿਸੂ ਮਸੀਹ ਜੀ ਦੇ ਜਨਮ ਦਿਨ ਤੇ ਵਧਾਈ ਦਿੰਦੇ ਹੋਏ ਕਿਹਾ ਕਿ ਇਹ ਪਵਿੱਤਰ ਦਿਨ ਪ੍ਰੇਮ, ਸ਼ਾਂਤੀ ਅਤੇ ਆਸ਼ਾ ਦਾ ਪ੍ਰਤੀਕ ਹੈ। ਯਿਸੂ ਮਸੀਹ ਜੀ ਦਾ ਜਨਮ ਬੈਤਲਹੇਮ ਵਿੱਚ ਹੋਇਆ, ਜੋ ਮਨੁੱਖਤਾ ਲਈ ਮੁਕਤੀ ਦਾ ਸੁਨੇਹਾ ਲਿਆਉਂਦਾ ਹੈ। ਇਸ ਦਿਨ ਲੋਕ ਧੂਮ-ਧਾਮ ਨਾਲ ਤਿਉਹਾਰ ਮਨਾਉਂਦੇ ਹਨ ਅਤੇ ਇੱਕ ਦੂਜੇ ਨੂੰ ਪਿਆਰ ਵੰਡਦੇ ਹਨ। ਪ੍ਰਭੂ ਯਿਸੂ ਮਸੀਹ ਜੀ ਦੇ ਜਨਮ ਨਾਲ ਸੰਸਾਰ ਵਿੱਚ ਚਾਨਣ ਫੈਲਿਆ। ਇਸ ਮੌਕੇ ਬਿਸ਼ਪ ਲਾਲ ਮਸੀਹ ਨੇ ਪ੍ਰਭੂ ਯਿਸੂ ਮਸੀਹ ਦੇ ਜੀਵਨ ਤੇ ਚਾਨਣਾ ਪਾਉਂਦੇ ਹੋਏ ਚਰਚ ਨੂੰ ਉਹਨਾਂ ਦੇ ਦਰਸਾਏ ਮਾਰਗ ਤੇ ਚੱਲਣ ਲਈ ਪ੍ਰੇਰਿਤ ਕੀਤਾ। ਉਹਨਾਂ ਕਿਹਾ ਕਿ ਪ੍ਰਭੂ ਯਿਸੂ ਮਸੀਹ ਸ਼ਾਂਤੀ ਦੇ ਰਾਜੇ ਹਨ, ਜੀਵਨ ਜਾਚ ਹੀ ਜੀਵਨ ਦੀ ਆਸ ਹੈ ਅਤੇ ਮਸੀਹੀ ਦੁਨੀਆ ਦੀ ਸੁੱਖ ਸ਼ਾਂਤੀ ਲਈ ਹਮੇਸ਼ਾ ਅਰਦਾਸ ਵਿੱਚ ਰਹਿੰਦੇ ਹਨ। ਇਹ ਜਲੂਸ ਚੋਖਾ ਜੀਵਨ ਸਤਸੰਗ ਭਵਨ ਘਰਿੰਡਾ ਕਲੋਨੀ ਤੋਂ ਸ਼ੁਰੂ ਹੋ ਕੇ ਨਜ਼ਦੀਕ ਦੇ ਪਿੰਡਾਂ ਵਿੱਚੋਂ ਹੁੰਦਾ ਹੋਇਆ ਵਾਪਸ ਚੋਖਾ ਜੀਵਨ ਸਤਸੰਗ ਭਵਨ ਘਰਿੰਡਾ ਕਲੋਨੀ ਵਿਖੇ ਸਮਾਪਤ ਹੋਇਆ। ਜਲੂਸ ਦੌਰਾਨ ਚਰਚ ਨੇ ਪ੍ਰਭੂ ਦੇ ਨਾਅਰੇ ਲਗਾ ਕੇ ਪ੍ਰਭੂ ਯਿਸੂ ਮਸੀਹ ਦੀ ਮਹਿਮਾ ਕੀਤੀ। ਇਸ ਮੌਕੇ ਜੋਧਬੀਰ, ਪਰਮਜੀਤ, ਸਾਹਿਬ ਸਿੰਘ, ਗੁਰਪ੍ਰੀਤ, ਸੰਦੀਪ ਸਿੰਘ, ਸੋਨੋ, ਬਲਵਿੰਦਰ ਸਿੰਘ, ਭਜਨ ਸਿੰਘ, ਪ੍ਰਕਾਸ਼ ਕੌਰ, ਸ਼ਰਨਜੀਤ, ਜਸਵੰਤ, ਹਰਪ੍ਰੀਤ, ਜੋਤੀ, ਮੰਨੂ, ਭੋਲੀ ਸਮੇਤ ਸੈਂਕੜੇ ਲੋਕ ਹਾਜ਼ਰ ਸਨ।
ਅਹ ਸਭ ਤੋਂ ਪਹਿਲਾਂ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਸਭ ਨੂੰ ਜੈ ਮਸੀਹ ਦੀ, ਲੱਖ ਲੱਖ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਦੀਆਂ ਵਧਾਈਆਂ, ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ। ਬਿਸ਼ਪ ਲਾਲ ਮਸੀਹ ਚੋਖਾ ਜੀਵਨ ਸਤਸੰਗ ਭਵਨ ਘਰਿੰਡਾ ਪਿੰਡ ਆ ਕਲੋਨੀ ਵਿੱਚੋਂ ਅਸੀਂ ਜਿਹੜੀ ਸ਼ੋਭਾ ਯਾਤਰਾ ਲੈ ਕੇ ਆਏ ਆ ਔਰ ਅਸੀਂ ਇਸ ਪਿੰਡ ਘਰਿੰਡੇ ਦੇ ਪੂਰੇ ਆਪਣੇ ਨਗਰ ਦੇ ਵਿੱਚ ਜਿਹੜੀ ਸ਼ੋਭਾ ਯਾਤਰਾ ਕੱਢ ਰਹੇ ਆ। ਥਾਂ ਥਾਂ ਤੇ ਜਿਹੜੇ ਸ਼ਰਧਾ ਦੇ ਨਾਲ ਲੰਗਰ ਲਾਏ ਗਏ ਨੇ, ਪ੍ਰਭੂ ਯਿਸੂ ਮਸੀਹ ਦਾ ਜਨਮ ਦਿਨ ਮਨਾਇਆ ਜਾ ਰਿਹਾ ਵਾ। ਖੁਸ਼ੀਆਂ ਔਰ ਮੈਂ ਕਹਿੰਦਾ ਜੀ ਸ਼ਰਧਾ ਦੇ ਨਾਲ ਫੁੱਲ ਸੁੱਟੇ ਜਾ ਰਹੇ ਨੇ ਔਰ ਅੱਜ ਪੂਰੇ ਸੰਸਾਰ ਦੇ ਉੱਤੇ ਮੁਕਤੀ ਦਾਤਾ ਯਿਸੂ ਮਸੀਹ ਪੈਦਾ ਹੋਇਆ। ਜਦੋਂ ਅਸੀਂ ਪ੍ਰਭੂ ਯਿਸੂ ਮਸੀਹ ਦੇ ਪਾਕ ਕਲਾਮ ਵੱਲ ਵੇਖਦੇ ਹਾਂ, ਯਸ਼ਾਇਆ ਦੇ ਵਿੱਚ ਲਿਖਿਆ, ਯਸ਼ਾਇਆ ਨੌ ਬਾਬ ਦੀ ਛੇ ਚ ਲਿਖਿਆ, ਸਾਡੇ ਲਈ ਇੱਕ ਪੁੱਤਰ ਜੰਮਿਆ, ਸਾਡੇ ਲਈ ਇੱਕ ਬਾਲਕ ਪੈਦਾ ਹੋਇਆ, ਸਾਨੂੰ ਇੱਕ ਪੁੱਤਰ ਬਖਸ਼ਿਆ ਗਿਆ, ਰਾਜ ਉਹਦੇ ਮੋਢੇ ਵਿੱਚ ਹੋਏਗਾ, ਅਚਰਜ ਸਲੂਕ, ਸਰਵ ਸ਼ਕਤੀਮਾਨ ਪਰਮੇਸ਼ਰ, ਉਹਦੀ ਜਿਹੜੀ ਸ਼ਾਂਤੀ ਦਾ ਰਾਜਕੁਮਾਰ, ਉਹਦੀ ਸ਼ਾਂਤੀ ਦੀ ਕੋਈ ਹੱਦ ਨਹੀਂ ਹੋਏਗੀ। ਅੱਜ ਮੇਰਾ ਮੈਸੇਜ ਆ, ਪੂਰੇ ਸੰਸਾਰ ਦਾ ਮੁਕਤੀ ਦਾਤਾ ਯਿਸੂ ਮਸੀਹ ਪਾਪੀਆਂ ਨੂੰ ਬਚਾਉਣ ਵਾਸਤੇ ਆਇਆ। ਇੱਕ ਰਸੂਲਾਂ ਦੇ ਕਿਤਾਬ ਤਿੰਨ ਬਾਬ ਦੀ ਉੱਨੀ ਚ ਲਿਖਿਆ, ਤੋਬਾ ਕਰੋ ਤੇ ਮੁੜੋ, ਤੁਹਾਡੇ ਪਾਪ ਮਿਟਾਏ ਜਾਣਗੇ, ਪ੍ਰਭੂ ਦੇ ਜਦੋਂ ਸੁੱਖ ਦੇ ਦਿਨ ਆਉਣਗੇ। ਮੈਂ ਦੱਸਣਾ ਚਾਹੁੰਦਾ ਕਿ ਜਿਹੜਾ ਅੱਜ ਕੋਨੇ ਕੋਨੇ ਉੱਤੇ, ਦੇਸਾਂ ਵਿਦੇਸਾਂ ਦੇ ਵਿੱਚ ਜਿਹੜਾ ਅੱਜ ਪ੍ਰਭੂ ਯਿਸੂ ਮਸੀਹ ਮੁਕਤੀ ਦਾਤਾ ਯਿਸੂ ਮਸੀਹ ਦਾ ਜਨਮ ਦਿਨ ਮਨਾਇਆ ਜਾ ਰਿਹਾ, ਅੱਜ ਮੈਂ ਵੀ ਬਿਸ਼ਪ ਲਾਲ ਮਸੀਹ ਵਾਘਾ ਬਾਰਡਰ ਅਟਾਰੀ ਪਿੰਡ ਘਰੇੜੇ ਤੋਂ ਸਾਰੇ ਸੰਸਾਰ ਦੀ ਦੁਨੀਆ ਨੂੰ ਮੈਂ ਲੱਖ ਲੱਖ ਵਧਾਈ ਔਰ ਨਵੇਂ ਸਾਲ ਦੀ ਵਧਾਈਆਂ ਹੋਣ। ਧੰਨਵਾਦ। ਇਹ ਦੋ ਹਜ਼ਾਰ ਪੱਚੀ ਸਾਲ ਜਿਹੜਾ ਸੀ, ਉਹ ਸਾਡੀਆਂ ਬੜੀਆਂ ਖੁਸ਼ੀਆਂ ਦਾ ਸੀ। ਜਿਹੜਾ ਆਉਣ ਵਾਲਾ ਦੋ ਹਜ਼ਾਰ ਛੱਬੀ ਸਾਲ ਆ, ਉਹ ਸਾਰੇ ਸੰਸਾਰ ਦੇ ਖੁਸ਼ੀਆਂ ਦਾ ਹੋਵੇ, ਸਾਰਿਆਂ ਨੂੰ ਬਰਕਤਾਂ ਦਾ ਹੋਵੇ ਔਰ ਪਿਤਾ ਪਰਮੇਸ਼ਰ ਸਭ ਨੂੰ ਬਰਕਤ ਦੇਵੇ। ਦੋ ਹਜ਼ਾਰ ਛੱਬੀ ਸਾਲ ਦੇ ਵਿੱਚ ਪ੍ਰਭੂ ਜੀ ਬੜੇ ਬੜੇ ਕੰਮ ਕਰਨ ਔਰ ਸ਼ਾਂਤੀ ਆਨੰਦ ਦੇਣ। ਧੰਨਵਾਦ।
ਮੈਂ ਸ਼ਰਨਜੀਤ ਕੌਰ ਪਰਮੇਸ਼ਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਪ੍ਰਭੂ ਯਿਸੂ ਦਾ ਜਨਮ ਦਿਹਾੜੇ ਤੇ ਪਾਸਟਰ ਲਾਲ ਮਸੀਹ ਵੱਲੋਂ ਕੱਢੀ ਗਈ ਸ਼ੋਭਾ ਯਾਤਰਾ ਸਾ ਦੋ ਤਿੰਨਾਂ ਪਿੰਡਾਂ ਤੋਂ ਹੋ ਕੇ ਵਾਪਸ ਘਰਿੰਡਾ ਚਰਚ ਚੋਖਾ ਜੀਵਨ ਸਤਸੰਗ ਭਵਨ ਵਿੱਚ ਜਾ ਰਿਹਾ ਹੈ। ਮੈਂ ਸਭ ਨੂੰ ਇਸ ਸ਼ੁਭ ਸ਼ੁਭ ਕਾਮਨਾਵਾਂ ਦਿੰਦੀ ਹਾਂ।
ਹਾਲੇਲੂਇਆ।
ਹਾਲੇਲੂਇਆ।
ਮੇਰੇ ਵੱਲੋਂ ਸਾਰੀ ਸੰਗਤ ਤੇ ਸਾਰੇ ਵਰਲਡ ਨੂੰ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਦੀ ਹਾਰਦਿਕ ਸ਼ੁਭ ਕਾਮਨਾਵਾਂ। ਮੈਂ ਪਰਮਜੀਤ ਸਿੰਘ, ਪਿੰਡ ਸ਼ਹਿਰਾ ਢਾਲਾ। ਸਾਡਾ ਚਰਚ ਘਰਿੰਡਾ ਕਲੋਨੀ ਦੇ ਵਿੱਚ ਚੋਖਾ ਜੀਵਨ ਸਤਸੰਗ ਭਵਨ ਚੋਂ ਅੱਜ ਜੋ ਪਿਤਾ ਪਰਮੇਸ਼ਰ ਦਾ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੀ ਖੁਸ਼ੀ ਦੇ ਵਿੱਚ ਜੋ ਸ਼ੋਭਾ ਯਾਤਰਾ ਨਿਕਲੀ ਹੈ, ਲਾਗੇ ਲਾਗੇ ਪਿੰਡਾਂ ਦੇ ਵਿੱਚੋਂ ਹੋ ਕੇ ਹੁਣ ਵਾਪਸ ਜੋ ਚੋਖਾ ਜੀਵਨ ਸਤਸੰਗ ਭਵਨ ਦੇ ਵਿੱਚ ਜਾ ਰਹੀ ਹੈ, ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ ਕਿ ਪਰਮੇਸ਼ਰ ਨੇ ਇਹਨਾਂ ਦਿਨਾਂ ਤੱਕ ਸੰਭਾਲ ਕੇ ਬਚਾ ਕੇ ਰੱਖਿਆ। ਪ੍ਰਭੂ ਨੇ ਦੋ ਹਜ਼ਾਰ ਪੱਚੀ ਸੰਨ ਦੇ ਵਿੱਚ ਸਾਰਿਆਂ ਦੀ ਬਹੁਤ ਮਦਦ ਸਹਾਇਤਾ ਕੀਤੀ, ਸੰਭਾਲ ਕੇ ਬਚਾ ਕੇ ਰੱਖਿਆ। ਹੁਣ ਆਉਣ ਆਇਆ ਜੋ ਆਉਣ ਵਾਲਾ ਸਾਲ ਦੋ ਹਜ਼ਾਰ ਛੱਬੀ ਹੈ, ਪਿਤਾ ਪਰਮੇਸ਼ਰ ਸਾਰਿਆਂ ਵਾਸਤੇ ਬਰਕਤਾਂ ਤੇ ਖੁਸ਼ੀਆਂ ਲੈ ਕੇ ਆਵੇ।
ਹਾਲੇਲੂਇਆ।
ਹਾਲੇਲੂਇਆ।
ਪ੍ਰਭੂ ਦਾ ਧੰਨਵਾਦ ਕਰਦੇ ਹਾਂ ਕਿ ਪ੍ਰਭੂ ਨੇ ਸਾਨੂੰ ਅੱਜ ਦੇ ਦਿਨਾਂ ਵਿੱਚ ਸੰਭਾਲ ਕੇ ਰੱਖਿਆ ਔਰ ਅਸੀਂ
ਆਪਣਾ ਅ, ਗਮਾਨਪੁਰੇ ਤੋਂ ਮੈਂ ਕੁਲਵਿੰਦਰ ਕੌਰ, ਅ, ਪਾਸਟਰ ਲਾਲ ਜੀ ਦੀ ਸਿਸਟਰ, ਮਤਲਬ ਕਿ ਇਹ ਸਾਰੇ ਇਹ ਆਪਣੇ ਪੰਜਾਬ ਨੂੰ ਵਧਾਈ ਦਿੰਦੀ ਆ ਕਿ ਬਹੁਤ ਬਹੁਤ ਸਾਰੇ ਪੰਜਾਬ ਨੂੰ ਵਧਾਈ ਹੋਵੇ ਅੱਜ ਦੇ ਕ੍ਰਿਸਮਸ ਦਿਨ ਵਾਸਤੇ। ਬਹੁਤ ਖੁਸ਼ੀਆਂ ਭਰਿਆ ਦਿਨ ਸਾਡੇ ਲਈ ਆਇਆ ਹੈ ਔਰ ਮੈਂ ਧੰਨਵਾਦ ਪ੍ਰਭੂ ਦਾ ਕਰਦੀ ਹਾਂ ਕਿ ਪ੍ਰਭੂ ਨੇ ਸਾਨੂੰ ਸੰਭਾਲ ਕੇ ਰੱਖਿਆ ਦੋ ਹਜ਼ਾਰ ਪੱਚੀ ਦੇ ਵਿੱਚ ਔਰ ਦੋ ਹਜ਼ਾਰ ਛੱਬੀ ਦੇ ਵਿੱਚ ਵੀ ਪ੍ਰਭੂ ਸਾਨੂੰ ਸੰਭਾਲ ਕੇ ਰੱਖੂਗਾ। ਧੰਨਵਾਦ।